ਇੱਕ ਜਿਉਂਦੇ ਨੌਜਵਾਨ ਨੂੰ ਮੁਰਦਾ ਸਾਬਤ ਕਰਕੇ ਉਸ ਦੀ ਮੌਤ ਦਾ ਸਰਟੀਫਿਕੇਟ ਵੀ ਬਣਵਾ ਲਿਆ ਜਾਂਦਾ ਹੈ। ਕਿਸ ਕਰਕੇ? ਕਿਉਂਕਿ ਇੱਕ ਬੀਮਾ ਹੋਇਆ ਹੁੰਦਾ ਹੈ ਕਿ ਬੀਮੇ ਦਾ ਪੈਸਾ ਉਹਨਾਂ ਨੂੰ ਮਿਲ ਸਕੇ। ਇਸ ਵਿੱਚ ਕੌਣ-ਕੌਣ ਸ਼ਾਮਲ ਸੀ? ਦਰਅਸਲ ਇਸ ਦੇ ਵਿੱਚ ਤਾਂ ਇੱਕ ਫਰਜ਼ੀ ਪਤਨੀ ਵੀ ਬਣਾਇਆ ਗਿਆ ਔਰ ਉਹ ਕਿਸ ਨੂੰ ਬਣਾਇਆ ਗਿਆ, ਇਸ ਦੇ ਬਾਰੇ ਫਿਰੋਜ਼ਪੁਰ ਦੀ ਪੁਲਿਸ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਐਸਐਸਪੀ ਦਾ ਬਿਆਨ ਵੀ ਸਾਹਮਣੇ ਆਇਆ। ਔਰ ਇਸ ਮਾਮਲੇ ਦੇ ਵਿੱਚ ਇੱਕ ਜਿਉਂਦਾ ਨੌਜਵਾਨ ਜਿਸ ਨੇ ਫਿਰ ਪੁਲਿਸ ਨੂੰ ਬਾਅਦ ਵਿੱਚ ਜਾ ਕੇ ਦੱਸਿਆ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਨਾਮ ਦਾ ਤਾਂ ਮੌਤ ਦਾ ਸਰਟੀਫਿਕੇਟ ਵੀ ਕਿਸੇ ਨੇ ਬਣਵਾ ਲਿਆ ਔਰ ਬੀਮਾ ਲੈਣ ਦੀ ਕੋਸ਼ਿਸ਼ ਹੋਈ ਹੈ। ਇਹ ਸਾਰੇ ਮਾਮਲੇ ਦੇ ਵਿੱਚ ਫਿਰ ਕਿਹੜੇ-ਕਿਹੜੇ ਮੁਲਜ਼ਮ ਨੇ ਔਰ ਕਿੰਨੇ ਗ੍ਰਿਫਤਾਰ ਹੋਏ ਜਾਂ ਫਰਾਰ ਨੇ, ਇਸ ਦੇ ਬਾਰੇ ਪੁਲਿਸ ਵੱਲੋਂ ਕੀ ਕੁਝ ਦੱਸਿਆ ਗਿਆ, ਇਸ ਦੇ ਬਾਰੇ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਫਿਰੋਜ਼ਪੁਰ ਦੇ ਵਿੱਚ ਇੱਕ ਚਲਦਾ ਫਿਰਦਾ ਮੁਰਦੇ ਦੀ ਗੱਲ ਸਾਹਮਣੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿਉਂਦੇ ਨੌਜਵਾਨ ਨੂੰ ਮੌਤ ਦਾ ਸਰਟੀਫਿਕੇਟ ਮਿਲ ਜਾਂਦਾ ਹੈ। ਬੀਮਾ ਲੈਣ ਦੇ ਲਈ ਇੱਕ ਮਹਿਲਾ ਨੇ, ਇੱਕ ਔਰਤ ਨੇ ਫਰਜ਼ੀ ਪਤਨੀ ਬਣ ਕੇ ਇੱਕ ਹਲਫਨਾਮਾ ਵੀ ਦਾਖਲ ਕੀਤਾ। ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਅਨੀਰੁੱਧ ਗੁਪਤਾ ਦੀ ਰਿਪੋਰਟ ਦੱਸਦੀ ਹੈ ਫਿਰੋਜ਼ਪੁਰ ਤੋਂ ਕਿ ਪਿੰਡ ਨਵਾਂ ਪੁਰਬਾ ਦੇ ਵਿਸ਼ਾਲ, ਜਿਹੜਾ ਕਿ ਉਮਰ ਉਸ ਦੀ ਸਿਰਫ ਉੱਨੀ ਸਾਲ ਹੈ, ਨੌਜਵਾਨ ਨੂੰ ਉਦੋਂ ਝਟਕਾ ਲੱਗਿਆ ਜਦੋਂ ਉਸ ਨੂੰ ਪੰਜਾਬ ਦੇ ਮੁੱਖ ਰਜਿਸਟਰਾਰ ਜਨਮ ਤੇ ਮੌਤ ਜਿਹੜੇ ਸਰਟੀਫਿਕੇਟ ਬਣਾਉਂਦੇ ਨੇ ਜਾਰੀ ਆਪਣਾ ਹੀ ਮੌਤ ਦਾ ਸਰਟੀਫਿਕੇਟ ਮਿਲਿਆ। ਉਸ ਨੂੰ ਤਰਨਤਾਰਨ ਦੇ ਇੱਕ ਧਾਰਮਿਕ ਸੰਗਠਨ ਦੀ ਰਿਪੋਰਟ ਵੀ ਮਿਲੀ, ਜਿਸ ਨੇ ਉਸ ਦੇ ਫੁੱਲ ਜਲ ਪ੍ਰਵਾਹ ਕਰਨ ਸੰਬੰਧੀ ਸਰਟੀਫਿਕੇਟ ਜਾਰੀ ਕੀਤਾ, ਜਿੱਥੇ ਖੁਦ ਨੂੰ ਉਸ ਦੀ ਪਤਨੀ ਦੱਸਣ ਵਾਲੀ ਔਰਤ ਨੇ ਹਲਫਨਾਮਾ ਜਮ੍ਹਾਂ ਕਰਵਾਇਆ ਹੋਇਆ ਸੀ। ਵਿਸ਼ਾਲ ਇਸ ਗੱਲ ਨੂੰ ਲੈ ਕੇ ਹੈਰਾਨ ਹੋ ਗਿਆ ਔਰ ਇਸ ਘਟਨਾਕ੍ਰਮ ਨਾਲ ਜੂਝ ਰਿਹਾ ਹੈ। ਖੁਦ ਨੂੰ ਜਿੰਦਾ ਸਾਬਤ ਕਰਨ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਉਸ ਨੇ ਮੌਤ ਦੇ ਜਾਅਲੀ ਸਰਟੀਫਿਕੇਟ ਤੇ ਕਥਿਤ ਪਤਨੀ ਦੇ ਹਲਫਨਾਮੇ ਅਤੇ ਝੂਠੇ ਬੀਮੇ ਕਲੇਮ ਦੀਆਂ ਕਾਪੀਆਂ ਦੇ ਕੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਇਹ ਵੀ ਕਿਹਾ ਕਿ ਉਹ ਚੱਲਦਾ ਫਿਰਦਾ ਮੁਰਦਾ ਬਣ ਗਿਆ। ਇਹ ਮਾਮਲਾ ਇੱਕ ਬੀਮਾ ਏਜੰਟ ਵੱਲੋਂ ਬੀਮੇ ਦੇ ਦਾਅਵੇ ਦੀ ਪੁਸ਼ਟੀ ਲਈ ਮੋਗਾ ਜ਼ਿਲ੍ਹੇ ਦੇ ਪਿੰਡ ਕੋਟ ਕਰੋੜ ਕਲਾਂ ਦੇ ਸਰਪੰਚ ਨਾਲ ਰਾਬਤਾ ਕਰਨ ਤੇ ਸਾਹਮਣੇ ਆਇਆ, ਜਿਸ ਮਗਰੋਂ ਸਰਪੰਚ ਨੇ ਵਿਸ਼ਾਲ ਦੇ ਰਿਸ਼ਤੇਦਾਰ ਨੂੰ ਉਸ ਦੀ ਵਿਸ਼ਾਲ ਦੀ ਮੌਤ ਬਾਰੇ ਪੁੱਛਿਆ। ਬਾਅਦ ਵਿੱਚ ਪਤਾ ਲੱਗਿਆ ਕਿ ਵਿਸ਼ਾਲ ਤਾਂ ਜਿਉਂਦਾ ਜਾਗਦਾ ਹੈ, ਉਸ ਦੇ ਨਾਲ ਤਾਂ ਕਿਸੇ ਨੇ ਫਰਾਡ ਕੀਤਾ, ਧੋਖਾ ਕੀਤਾ, ਸਿਰਫ ਬੀਮਾ ਹਾਸਲ ਕਰਨ ਦੀ ਖਾਤਰ। ਜਦੋਂ ਇਸ ਮਾਮਲੇ ਦੀ ਅਗਲੇਰੀ ਘੋਖ ਕੀਤੀ ਗਈ ਕਿ ਆਖਰਕਾਰ ਇਹ ਵਾਪਰਿਆ ਕਿਵੇਂ, ਹੋਇਆ ਕਿਵੇਂ, ਤਾਂ ਪਤਾ ਲੱਗਿਆ ਕਿ ਇੱਕ ਜਾਲਸਾਜ਼ ਔਰਤ ਜਿਸ ਨੇ ਸਾਰੀ ਸਾਜ਼ਿਸ਼ ਘੜੀ, ਉਸ ਦੀ ਪਤਨੀ ਬਣ ਕੇ ਉਸ ਨੂੰ ਮ੍ਰਿਤਕ ਤੱਕ ਐਲਾਨ ਦਿੱਤਾ ਤੇ ਉਸ ਦੀ ਮੌਤ ਦਿਲ ਦਾ ਦੌਰੇ ਕਾਰਨ ਹੋਈ ਦੱਸਦਿਆਂ ਬੀਮੇ ਦਾ ਕਲੇਮ ਲੈਣ ਲਈ ਦਸਤਾਵੇਜ਼ ਜਮ੍ਹਾਂ ਤੱਕ ਕਰਵਾਏ ਸਨ। ਵਿਸ਼ਾਲ ਨੇ ਦੱਸਿਆ ਕਿ ਪਹਿਲਾਂ ਮੈਂ ਮੋਗਾ ਦੇ ਪਿੰਡ ਕੋਟ ਕਰੋੜ ਕਲਾਂ 'ਚ ਰਹਿੰਦਾ ਸੀ, ਪਰ ਛੇ ਕੁ ਮਹੀਨਿਆਂ ਤੋਂ ਨਵਾਂ ਪੁਰਬਾ 'ਚ ਰਹਿ ਰਿਹਾ ਫਿਰੋਜ਼ਪੁਰ 'ਚ। ਉਸਨੇ ਵੀ ਕਿਹਾ ਕਿ ਉਸਦੇ ਗੁਆਂਢ 'ਚ ਰਹਿੰਦੀ ਔਰਤ ਨੇ ਪ੍ਰਾਈਵੇਟ ਬੈਂਕ ਤੋਂ ਘੱਟ ਵਿਆਜ ਤੇ ਕਰਜ਼ਾ ਦਿਵਾਉਣ ਦਾ ਵਾਅਦਾ ਕੀਤਾ ਸੀ ਔਰ ਉਸ ਔਰਤ ਨੂੰ ਦਸਤਾਵੇਜ਼ ਦਿੱਤੇ ਸਨ। ਉਹ ਕੇ ਵਾਈ ਸੀ ਲਈ ਉਸ ਨੂੰ ਬੈਂਕ ਵੀ ਲੈ ਕੇ ਗਈ ਸੀ। ਹਾਲਾਂਕਿ ਵਿਸ਼ਾਲ ਨੇ ਕਿਹਾ ਕਿ ਉਸ ਨੂੰ ਕਰਜ਼ਾ ਨਹੀਂ ਮਿਲਿਆ। ਵਿਸ਼ਾਲ ਨੇ ਆਖਿਆ ਕਿ ਜਦੋਂ ਸਰਪੰਚ ਨੇ ਮੇਰੇ ਅੰਕਲ ਨੂੰ ਫੋਨ ਕੀਤਾ ਤਾਂ ਮੈਨੂੰ ਇਸ ਸਾਰੀ ਧੋਖਾਧੜੀ ਬਾਰੇ ਪਤਾ ਲੱਗਿਆ। ਸਰਪੰਚ ਨੇ ਦੱਸਿਆ ਜਦੋਂ ਕਿ ਉਸ ਦੇ ਪਰਿਵਾਰ ਨੂੰ ਕਿ ਵਿਸ਼ਾਲ ਦੀ ਕੀ ਮੌਤ ਹੋ ਗਈ ਹੈ, ਉਹ ਸਾਰੇ ਹੱਕੇ ਬੱਕੇ ਰਹਿ ਗਏ, ਹੈਰਾਨ ਰਹਿ ਗਏ। ਫਿਰ ਜਾ ਕੇ ਇਹ ਜਿਹੜੀ ਪੋਲ ਖੁੱਲਦੀ ਹੈ ਜਦੋਂ ਇਸ ਦੀ ਪੈਰਵਾਈ ਕੀਤੀ ਜਾਂਦੀ ਹੈ। ਫਿਰ ਉਸਨੇ ਕਿਹਾ ਕਿ ਮੈਂ ਮੁੱਢਲੇ ਸਿਹਤ ਕੇਂਦਰ ਪੀਸੀ ਪੀਐਸਸੀ ਡਰੋਲੀ ਕਲਾਂ ਜ਼ਿਲ੍ਹਾ ਮੋਗਾ ਵੱਲੋਂ ਜਾਰੀ ਮੌਤ ਦੇ ਸਰਟੀਫਿਕੇਟ ਦੀ ਕਾਪੀ ਤੋਂ ਇਲਾਵਾ ਹਰੀਕੇ 'ਚ ਸਥਿਤ ਬਾਬਾ ਕੁੰਦਨ ਸਿੰਘ ਧਾਮ ਵੱਲੋਂ ਜਾਰੀ ਜਲ ਫੁੱਲ ਜਲ ਪ੍ਰਵਾਹ ਕਰਨ ਦੀ ਰਸੀਦ ਸੰਜਨਾ ਵੱਲੋਂ ਖੁਦ ਨੂੰ ਉਸ ਦੀ ਪਤਨੀ ਦੱਸਣ ਲਈ ਜਮ੍ਹਾਂ ਕਰਵਾਇਆ ਗਿਆ ਹਲਫਨਾਮਾ ਪ੍ਰਾਪਤ ਕੀਤਾ। ਉਸ ਨੇ ਇਹ ਵੀ ਆਖਿਆ ਕਿ ਆਧਾਰ ਕਾਰਡ ਉੱਤੇ ਫੋਟੋ ਨਾਲ ਛੇੜਖਾਨੀ ਕੀਤੀ ਗਈ। ਉਸ ਨੇ ਕਿਹਾ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ H D F C life insurance company ਤੋਂ ਮੇਰੇ ਨਾਮ ਤੇ ਲਗਭਗ ਇੱਕ ਦਸ਼ਮਲਵ ਤਰਤਾਲੀ ਕਰੋੜ ਰੁਪਏ ਦੀਆਂ ਬੀਮਾ ਪਾਲਿਸੀਆਂ ਜਾਰੀ ਕੀਤੀਆਂ ਗਈਆਂ ਸਨ ਤੇ ਕਿਸ਼ਤਾਂ ਵੀ ਭਰੀਆਂ ਗਈਆਂ ਸਨ। ਉਸ ਨੇ ਆਖਿਆ ਕਿ ਇਹ ਸਾਰੀ ਸਾਜ਼ਿਸ਼ ਮੇਰੇ ਦਸਤਾਵੇਜ਼ ਵਰਤ ਕੇ ਬੀਮਾ ਕਲੇਮ ਕਰਨ ਦੇ ਲਈ ਰਚੀ ਗਈ ਹੈ। ਹੁਣ ਇਸ ਦੇ ਵਿੱਚ ਔਰਤ ਤਾਂ ਸ਼ਾਮਲ ਹੀ ਸੀ, ਪਰ ਹੋਰ ਕੌਣ-ਕੌਣ ਉਸ ਦੇ ਨਾਲ ਸ਼ਾਮਲ ਸੀ, ਇਸ ਦੇ ਬਾਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਐਸਐਸਪੀ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਪੁਲਿਸ ਨੂੰ ਵਿਸ਼ਾਲ ਤੋਂ ਮਿਲੀ ਸ਼ਿਕਾਇਤ ਦੇ ਆਧਾਰ ਤੇ ਮੁੱਢਲੀ ਪੜਤਾਲ ਮਗਰੋਂ ਤਿੰਨ ਮੁਲਜ਼ਮਾਂ, ਜਿਸ ਵਿੱਚ ਸੁਖਦੇਵ ਸਿੰਘ, ਸੰਜਨਾ ਵਾਸੀ ਪਿੰਡ ਕੁੰਡੇ ਅਤੇ ਸਾਹਿਲ ਖੰਨਾ ਦੇ ਨਾਮ ਸਾਹਮਣੇ ਆਏ ਨੇ। ਉਹਨਾਂ ਆਖਿਆ ਕਿ ਇਹਨਾਂ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਹੋਰ ਵਿਅਕਤੀਆਂ ਦੀ ਸ਼ਮੂਲੀਅਤ ਦਾ ਪਤਾ ਲਾਉਣ ਲਈ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਹੁਣ ਇਸ ਮਾਮਲੇ ਵਿੱਚ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਜਾਂ ਕਿੰਨੀਆਂ ਨਹੀਂ ਹੋਈਆਂ, ਇਸ ਦੇ ਬਾਰੇ ਕੋਈ ਵੀ ਫਿਲਹਾਲ ਸੂਚਨਾ ਨਹੀਂ ਮਿਲੀ, ਪਰ ਇਹ ਜ਼ਰੂਰ ਕਿਹਾ ਗਿਆ, ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਕਿ ਇਸ ਵਿੱਚ ਤਿੰਨ ਜਣਿਆਂ ਨੂੰ ਨਾਮਜ਼ਦ ਕਰ ਲਿਆ ਗਿਆ। ਤਾਂ ਇੱਕ ਝੂਠਾ ਦਸਤਾਵੇਜ਼ ਤਿਆਰ ਕਰਕੇ, ਮੌਤ ਦਾ ਸਰਟੀਫਿਕੇਟ ਤਿਆਰ ਕਰਕੇ ਕਿਵੇਂ ਇੱਕ ਦਸ਼ਮਲਵ ਤਰਤਾਲੀ ਕਰੋੜ ਰੁਪਏ ਤੱਕ ਦੇ ਬੀਮੇ ਦਾ ਲਾਲਚ ਇਹਨਾਂ ਤਿੰਨਾਂ ਨੂੰ ਮਰਵਾ ਬੈਠਾ ਹੈ। ਔਰ ਇਹ ਸਾਰਾ ਭੇਤ ਉਦੋਂ ਖੁੱਲ੍ਹ ਗਿਆ ਜਦੋਂ ਇੱਕ ਪਿੰਡ ਦੇ ਸਰਪੰਚ ਨੇ ਵਿਸ਼ਾਲ ਦੇ ਪਰਿਵਾਰ ਨੂੰ ਦੱਸਿਆ ਕਿ ਤੁਹਾਡੇ ਬੇਟੇ ਦੀ ਮੌਤ ਕਦੋਂ ਹੋਈ। ਉਸ ਨੂੰ ਲੈ ਕੇ ਹੀ ਭੇਤ ਖੁੱਲ੍ਹਿਆ ਜਦੋਂ ਉਹ ਸਾਰੇ ਹੈਰਾਨ ਰਹਿ ਗਏ। ਉਸ ਦੀ ਪੈਰਵਾਈ ਕੀਤੀ ਗਈ, ਜਲ ਪ੍ਰਵਾਹ ਕਰਨ ਨੂੰ ਲੈ ਕੇ ਕਿਹੜਾ ਦਸਤਾਵੇਜ਼ ਸੀ, ਕਿਹੜਾ ਮਿਲਿਆ, ਉਸ ਤੋਂ ਬਾਅਦ ਮੌਤ ਦਾ ਸਰਟੀਫਿਕੇਟ ਜਿੱਥੇ ਜਾਰੀ ਹੁੰਦਾ ਹੈ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਤਾਂ ਇੱਕ ਬੀਮਾ ਕਲੇਮ ਕਰਵਾਉਣ ਦੀ ਵਾਸਤੇ ਇਹ ਸਾਰੀ ਝੂਠੀ ਕਹਾਣੀ ਰਚੀ ਗਈ, ਸਾਜ਼ਿਸ਼ ਘੜੀ ਗਈ, ਜਿਸ ਨੂੰ ਲੈ ਕੇ ਹੁਣ ਪਰਦਾਫਾਸ਼ ਹੁੰਦਾ ਦਿਖਾਈ ਦੇ ਰਿਹਾ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੇਰੀ ਕਾਰਵਾਈ ਕਰਦਿਆਂ ਉਹਨਾਂ ਸਾਰੇ ਮੁਲਜ਼ਮਾਂ ਦੇ ਖਿਲਾਫ ਕੀ ਕੀ ਸਖਤ ਕਾਰਵਾਈ ਕੀਤੀ ਜਾਂਦੀ ਹੈ ਔਰ ਵਿਸ਼ਾਲ ਨੂੰ ਇਸ ਮਾਮਲੇ ਵਿੱਚ ਇਨਸਾਫ ਦਿਵਾਇਆ ਜਾਂਦਾ ਹੈ। ਆਉਣ ਵਾਲੇ ਸਮੇਂ 'ਚ ਜਿਵੇਂ ਹੀ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।